ਇਨਸਾਨ ਆਪ ਪ੍ਰਾਰਥਨਾ ਕਰਨੀ ਪਸੰਦ ਨਹੀਂ ਕਰਦਾ, ਕਿਸੇ ਦੀ ਪ੍ਰਾਰਥਨਾ ਸੁਣਨੀ ਠੀਕ ਹੈ। ਔਰ ਮੈਂ ਕਿੰਨਿਆਂ ਨੂੰ ਪੁੱਛਦੀ ਆ, ਤੁਸੀਂ ਕਿੰਨਾ ਚਿਰ ਪ੍ਰਾਰਥਨਾ ਕਰਦੇ ਆ? ਅਸੀਂ ਪਾਸਟਰ ਜੀ ਸੈਰ ਕਰਨ ਨੂੰ ਜਾਈਦਾ ਨਾ, ਜਿਮ ਕਰਨ ਨੂੰ ਜਾਈਦਾ, ਅਸੀਂ ਹੈੱਡਫੋਨ ਲਾ ਲਈਦੇ, ਅਸੀਂ ਰੋਟੀ ਬਣਾਉਂਦੀਆਂ ਹੁੰਦੀਆਂ ਨਾ ਤੇ ਆਪਾਂ ਉੱਥੇ ਬਲੂਟੁੱਥ ਲਾਇਆ ਹੁੰਦਾ। Well done, you should, ਬਹੁਤ ਵਧੀਆ ਗੱਲ ਆ, ਤੁਹਾਨੂੰ ਇਦਾਂ ਕਰਨਾ ਚਾਹੀਦਾ। ਪਰ ਮੈਂ ਪੁੱਛਦੀ ਆ ਕਿ ਤੁਸੀਂ ਕਿੰਨਾ ਚਿਰ ਕਰ ਰਹੇ ਹੋ? ਮੈਂ ਤੁਹਾਨੂੰ ਇਹ ਨਹੀਂ ਪੁੱਛਦੀ ਕਿ ਕਿਸੇ ਦੀ ਕੀਤੀ ਹੋਈ ਪ੍ਰਾਰਥਨਾ ਤੁਸੀਂ ਕਿੰਨਾ ਚਿਰ ਸੁਣ ਰਹੇ ਹੋ। ਮੈਂ ਪੁੱਛਦੀ ਪਰਸਨਲੀ ਤੁਸੀਂ ਕਿੰਨਾ ਚਿਰ ਕਰ ਰਹੇ ਹੋ, ਤੁਹਾਡਾ ਆਪਣਾ ਤਜਰਬਾ ਕੀ ਆ? ਪਰ ਆਪਣਾ ਕੋਈ ਵੀ ਰਿਲੇਸ਼ਨਸ਼ਿਪ ਹੈ ਹੀ ਨਹੀਂ ਪਰਮੇਸ਼ਵਰ ਦੇ ਨਾਲ। ਜਿਹੜੀਆਂ ਪ੍ਰਾਰਥਨਾਵਾਂ ਤੁਸੀਂ ਆਪ ਕਰੋਗੇ, ਉਹਨਾਂ ਪ੍ਰਾਰਥਨਾਵਾਂ ਨੇ ਹੀ ਤੁਹਾਡੇ ਜੀਵਨ ਦੇ ਵਿੱਚ ਕੰਮ ਕਰਨਾ ਆ। ਕਿਸੇ ਦੀਆਂ ਕੀਤੀਆਂ ਪ੍ਰਾਰਥਨਾ ਵੱਡੀ ਚੌਕਸੀ ਦੇ ਨਾਲ ਨਿਗਹਿਬਾਨੀ ਕਰ ਰਹੇ ਆ। ਉਹ ਬੱਚਿਆਂ ਦੇ ਅੰਗ ਸੰਗ ਆ, ਉਹ ਬੱਚਿਆਂ ਨੂੰ ਸੱਟ ਵੀ ਨਹੀਂ ਲੱਗਣ ਦਿੰਦੇ। ਤੁਹਾਡਾ ਮੂੰਹ ਪਰਮੇਸ਼ਵਰ ਦੀ ਮਹਿਮਾ ਦੇ ਨਾਲ ਤੇ ਮਾਣ ਵਾਲੀਆਂ ਗੱਲਾਂ ਦੇ ਨਾਲ ਭਰਿਆ ਰਹੇ। ਹਾਲੇਲੂਇਆ।